ਜਦੋਂ ਤੱਕ ਮਨੁੱਖ ਦੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕੁੱਤੇ ਦੀ ਨਿਆਈਂ ਜੋ ਲੋਭ ਹੈ, ਉਹ ਦੂਰ ਨਹੀਂ ਹੁੰਦਾ, ਤੇ ਮਹਾਰਾਜ ਆਖਦੇ ਨੇ ਪ੍ਰਵਾਨ ਨਹੀਂ ਹੋ ਸਕਦਾ। ਸੱਚ ਦੇ ਮਾਰਗ ਤੇ ਚੱਲਦਿਆਂ ਉਹਨਾਂ ਦੀ ਉਸਤਤ ਹੁੰਦੀ ਹੈ ਜਿਨ੍ਹਾਂ ਨੇ ਗੁਰੂ ਦੀ ਮੱਤ ਦੇ ਅਨੁਸਾਰ ਜੀਵਨ ਬਤੀਤ ਕੀਤਾ ਹੈ। ਅਸਲ ਤੀਰਥ ਹੀ ਉਹੀ ਹੈ। ਸੋ ਸਤਸੰਗੀ ਜਨੋ, ਲੋੜ ਹੈ ਅਸੀਂ ਗੁਰੂ ਦੀ ਮੱਤ ਦੇ ਅਨੁਸਾਰ ਜੀਵਨ ਬਤੀਤ ਕਰੀਏ, ਕਿਉਂਕਿ ਅਸੀਂ ਇੱਥੇ ਆਏ ਹਾਂ, ਚਲੋ ਵਧੀਆ ਗੱਲ ਹੈ, ਅਸੀਂ ਚੰਗੇ ਜੀਵਨ ਦੇ ਲਈ ਇੱਥੇ ਆਏ ਹਾਂ, ਪਰ ਚੰਗੇ ਜੀਵਨ ਦੇ ਨਾਲ ਨਾਲ ਸਾਨੂੰ ਇਹ ਵੀ ਲੋੜ ਹੈ ਕਿ ਅਸੀਂ ਆਪਣੇ ਬੱਚਿਆਂ ਦਾ ਵੀ ਖਿਆਲ ਰੱਖੀਏ। ਆਪਾਂ ਹਰੇਕ ਚੀਜ਼ ਵਾਸਤੇ ਹਰੇਕ ਉੱਦਮ ਕਰਦੇ ਹਾਂ, ਕਿਸੇ ਨਾ ਕਿਸੇ ਤਰ੍ਹਾਂ ਆਪਾਂ ਖੁਸ਼ ਹੋ ਜਾਈਏ, ਕਿਉਂਕਿ ਜਿਨ੍ਹਾਂ ਦੇ ਲਈ ਅਸੀਂ ਸਾਰਾ ਕੁਝ ਕਰ ਰਹੇ ਹਾਂ, ਜੇਕਰ ਉਹ ਇਸ ਜੀਵਨ ਦੇ ਅੰਦਰ ਖੁਸ਼ ਨਾ ਹੋਏ, ਜੇ ਉਹ ਸਾਡੇ ਹੁਕਮ ਦੇ ਅਨੁਸਾਰ ਨਾ ਚੱਲੇ, ਤਾਂ ਉਹਨਾਂ ਨੂੰ ਖੁਸ਼ੀ ਕਦੀ ਵੀ ਪ੍ਰਾਪਤ ਨਹੀਂ ਹੋਵੇਗੀ। ਜਿਸ ਤਰ੍ਹਾਂ ਅਸੀਂ ਆਪਣੀ ਪ੍ਰਾਪਰਟੀ ਦੇ ਉੱਤੇ ਕੈਮਰੇ ਲਾਉਂਦੇ ਹਾਂ, ਕਿਸੇ ਤਰ੍ਹਾਂ ਦੀ ਚੋਰੀ ਨਾ ਹੋਵੇ, ਤੇ ਜੇਕਰ ਚੋਰੀ ਹੋ ਜਾਵੇ, ਉਹ ਰਿਕਵਰ ਵੀ ਹੋ ਜਾਂਦੀ ਹੈ। ਪਰ ਗੁਰੂ ਸਾਹਿਬ ਆਖਦੇ ਨੇ, ਮਨੁੱਖ ਦਾ ਜਿਹੜਾ ਜੀਵਨ ਹੈ, ਬੱਚੇ ਨੇ, ਇਹ ਵੀ ਇੱਕ ਚੰਗੇ ਖਿਆਲ ਇਹਨਾਂ ਨੂੰ ਦੇਣੇ ਪੈਣਗੇ, ਨਹੀਂ ਤਾਂ ਆਪਾਂ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖ ਰਹੇ ਹਾਂ, ਇੱਕ ਬੱਚੀ ਦੀ ਵੀਡੀਓ ਹੈ ਯੂਕੇ ਦੀ। ਪਰ ਗੱਲ ਉੱਥੇ ਹੀ ਆ ਕੇ ਮੁੱਕਦੀ ਹੈ, ਜਦੋਂ ਤੱਕ ਅਸੀਂ ਸਮਾਂ ਕੱਢ ਕੇ ਆਪਣੇ ਬੱਚਿਆਂ ਦੇ ਨਾਲ ਗੁਰਬਾਣੀ ਦੀ ਗੱਲ ਨਹੀਂ ਕਰਾਂਗੇ, ਉਹਨਾਂ ਨੂੰ ਦੱਸਾਂਗੇ ਨਾ ਵੀ ਜੀਵਨ ਦੇ ਅੰਦਰ ਗੁਰਬਾਣੀ ਕਿਉਂ ਜ਼ਰੂਰੀ ਹੈ, ਸਾਡਾ ਇਤਿਹਾਸ ਨਹੀਂ ਦੱਸਾਂਗੇ, ਤਦ ਤੱਕ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਰਹਿਣਗੀਆਂ। ਕਿਉਂਕਿ ਬੱਚੇ ਦਾ ਜਿਹੜਾ ਮਨ ਹੈ, ਉਹ ਕੋਰੇ ਕਾਗਜ਼ ਦੀ ਨਿਆਈਂ ਹੈ। ਜੇਕਰ ਅਸੀਂ ਗੁਰਬਾਣੀ ਬਾਰੇ ਨਾ ਦੱਸਿਆ ਇਹਨਾਂ ਨੂੰ, ਤੇ ਕੋਈ ਹੋਰ ਆ ਕੇ ਆਪਣਾ ਧਰਮ ਦਾ ਪ੍ਰਚਾਰ ਕਰੇਗਾ, ਤਾਂ ਉਹ ਬੱਚਾ ਉਸ ਨੂੰ ਐਕਸੈਪਟ ਕਰੇਗਾ, ਤਾਂ ਫਿਰ ਨਤੀਜੇ ਸਾਡੇ ਸਾਹਮਣੇ ਨੇ। ਜਿਸ ਤਰ੍ਹਾਂ ਆਪਾਂ ਘਰਾਂ ਦੇ ਅੰਦਰ ਕੈਮਰੇ ਲਾਏ ਨੇ, ਉਸੇ ਤਰ੍ਹਾਂ ਜੀਵਨ ਦੇ ਅੰਦਰ ਆਪਣੇ ਬੱਚਿਆਂ ਦੀ ਵੀ ਨਿਗਾਹ ਰੱਖੀਏ, ਉਹਨਾਂ ਨੂੰ ਵੀ ਗੁਰਬਾਣੀ ਬਾਰੇ ਦੱਸੀਏ ਤਾਂ ਕਿ ਉਹ ਆਪਣੇ ਧਰਮ ਨੂੰ ਸਮਝਣ। ਕਿਉਂਕਿ ਆਪਾਂ ਜਿੱਥੋਂ ਆਏ ਹਾਂ, ਸਾਡੇ ਇਹ ਹੁੰਦਾ ਸੀ ਵੀ ਬਜ਼ੁਰਗ ਕਹਿੰਦੇ ਸੀ ਵੀ ਜੇਕਰ ਮੁੰਡਾ ਠੀਕ ਨਹੀਂ, ਇਹਨੂੰ ਵਿਆਹ ਦਿਓ, ਇਹਦਾ ਵਿਆਹ ਹੋਵੇਗਾ, ਇਹ ਸੁਧਰ ਜਾਵੇਗਾ। ਤੇ ਜਿਹੜੇ ਜਵਾਕ ਦੇ ਮਾਤਾ ਪਿਤਾ ਹੁੰਦੇ ਸਨ, ਉਹਨਾਂ ਦੇ ਜੀਵਨ ਦੇ ਉੱਤੇ ਜ਼ਿੰਮੇਵਾਰੀ ਆ ਜਾਂਦੀ ਸੀ ਵੀ ਪੁੱਤ ਕੋਈ ਕੰਮ ਨਹੀਂ ਕਰਦਾ, ਆਪੇ ਪੋਤੇ ਪੋਤੀਆਂ ਵਿਆਹਣੇ ਨੇ। ਪਰ ਇੱਥੇ ਆ ਕੇ ਜਦੋਂ ਆਪਾਂ ਛੋਟੇ ਬੱਚਿਆਂ ਨਾਲ ਗੱਲ ਕਰਦੇ ਹਾਂ ਨਾ, ਉਹ ਕਹਿੰਦੇ ਵੀ ਸਾਨੂੰ ਕੁਛ ਨਹੀਂ ਚਾਹੀਦਾ। ਜੇਕਰ ਮਾਂ-ਬਾਪ ਕੁਛ ਗੱਲ ਕਰਨਗੇ, ਉਹ ਆਖਣਗੇ ਵੀ ਤੁਸੀਂ ਆਪਣਾ ਸਾਂਭੋ, ਅਸੀਂ ਆਪਣੇ ਆਪ ਆਪਣਾ ਸਾਂਭ ਲਵਾਂਗੇ। ਉਹ ਕਦੇ ਵੀ ਮਾਂ ਪਿਓ ਤੋਂ ਪੈਸੇ ਨਹੀਂ ਮੰਗਦੇ, 18 ਸਾਲ ਤੋਂ ਬਾਅਦ ਆਪ ਕੰਮ ਕਰਨ ਲੱਗ ਜਾਂਦੇ ਨੇ। ਸੋ ਮੇਰੀ ਇਹ ਬੇਨਤੀ ਹੈ ਵੀ ਬੱਚਿਆਂ ਦੇ ਨਾਲ ਬੈਠੀਏ, ਉਹਨਾਂ ਨੂੰ ਇਤਿਹਾਸ ਦੱਸੀਏ, ਤਾਂ ਕਿ ਜੀਵਨ ਦੇ ਅੰਦਰ ਉਹ ਗੁੰਮਰਾਹ ਨਾ ਹੋਣ, ਆਪਣੇ ਮਾਂ ਪਿਓ ਦੀ ਗੱਲ ਨੂੰ ਮੰਨਣ ਅਤੇ ਗੁਰਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਉਣ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ।